ਵੀ ਨਹੀਂ ਪਤਾ ਲੱਗਿਆ ਮੈਨੂੰ ਤਾਂ।
ਅੱਛਾ, ਵੀ ਚਾਰ ਪੰਜ ਮਹੀਨੇ ਹੋ ਗਏ ਹੁਣ। ਕੋਈ ਜਿਹੜੇ ਤੁਸੀਂ ਮੁੰਡਿਆਂ ਦੇ ਕਹਿੰਦੇ ਹੋ ਸ਼ੱਕ ਆ ਤੁਹਾਨੂੰ, ਉਹਨਾਂ ਦਾ ਪਤਾ ਕੀਤਾ ਵੀ ਉਹ ਹੈਗੇ ਨੇ ਘਰੇ ਹੁਣ?
ਪਤਾ ਨਹੀਂ, ਉਹ ਤਾਂ ਥਾਣੇ ਵਾਲਿਆਂ ਨੇ ਹੀ ਪਤਾ ਕੀਤਾ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਕਵਾਂ, ਸਾਨੂੰ ਕੋਈ ਹੱਥ ਪੱਲਾ ਨਹੀਂ ਪਾਉਂਦਾ ਪਿਆ ਇਸ ਟਾਈਮ।
ਵੀ ਜਿਹੜੇ ਤੁਸੀਂ ਮੁੰਡੇ ਕਹਿੰਦੇ ਹੋ ਚਾਰ ਪੰਜ ਮੁੰਡਿਆਂ ਤੇ ਸ਼ੱਕ ਆ ਤੁਹਾਨੂੰ, ਉਹ ਮੁੰਡਿਆਂ ਬਾਰੇ ਕਿਹਨੇ ਪਤਾ ਕੀਤਾ? ਤੁਸੀਂ ਪਤਾ ਕੀਤਾ ਆਪਣੇ ਪੱਧਰ ਤੇ ਕਿ ਪੁਲਿਸ ਨੇ ਪਤਾ ਕਰਕੇ ਦੱਸਿਆ ਸੀ?
ਨਹੀਂ ਨਹੀਂ, ਅਸੀਂ ਆਪ ਪਤਾ ਕੀਤਾ।
ਤੇ ਹੁਣ ਤੁਹਾਨੂੰ ਉਹਨਾਂ ਦੇ ਘਰ ਵਗੈਰਾ ਪਤਾ ਨਹੀਂ ਮੁੰਡਿਆਂ ਦੇ ਜੀ?
ਘਰ ਪਤਾ ਸਾਨੂੰ।
ਕੁੜੀ ਦੀ ਉਮਰ ਕਿੰਨੀ ਹੈ?
ਸਤਾਰਾਂ ਸਾਲ ਹੈ ਜੀ।
ਆਪਣੀ ਬੱਚੀ ਨਾ ਭੱਜੀ ਹੋਈ ਹੈ, ਮਤਲਬ ਕਿ ਇਹੀ ਤਿੰਨ ਸਤੰਬਰ ਦੀ, ਤਿੰਨ ਸਤੰਬਰ ਦੀ।
ਕਿੰਨੀ ਤਰੀਕ ਤੋਂ? ਤੁਸੀਂ ਰਿਪੋਰਟ 'ਚ ਕੀ ਲਿਖਾਇਆ ਹੈ ਜਿਹੜੀ ਪੁਲਿਸ ਨੂੰ ਤੁਸੀਂ ਰਿਪੋਰਟ ਕੀਤੀ ਹੈ?
ਸੀਗਾ। ਅਸੀਂ ਨਾ ਜਦੋਂ ਪਿਛਲੀ ਵਾਰ news ਦੇ ਰਾਹੀਂ ਨਾ, ਜਿਵੇਂ ਆ ਕੀ ਕਹਿੰਦੇ ਆ, ਮੀਡੀਆ ਦੇ ਰਾਹੀਂ ਅਸੀਂ ਫੇਸਬੁੱਕ ਦੇ ਉੱਤੇ ਪਾਇਆ ਸੀਗਾ, ਫਿਰ ਉਸ ਤੋਂ ਬਾਅਦ ਹਾਂਜੀ ਮੇਰੇ ਕੋਲ ਪਿਆ ਹੋਇਆ ਸਰ।
ਹਾਂਜੀ। ਨਹੀਂ ਤੇ ਪੁ- ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਨਹੀਂ, ਉਹ ਐਕਚੁਅਲੀ ਉਹ ਮੰਗਦੀ ਹੈ ਪੈਸਾ ਪੁਲਿਸ। ਦੇਖੋ, ਮੈਂ ਸਾਡਾ ਆਪਣਾ ਘਰ ਨਹੀਂ ਹੈਗਾ, ਮੈਂ
ਠੀਕ ਹੈ ਜੀ।
ਨਹੀਂ, ਤੁਹਾਡੇ ਤੋਂ ਡਾਇਰੈਕਟਲੀ ਮੰਗੇ ਨੇ ਪੈਸੇ ਪੁਲਿਸ ਨੇ ਜੀ?
ਆਪਣੇ ਪੇਕੇ ਘਰੇ ਰਹਿੰਦੀ ਹਾਂ। ਪੁਲਿਸ ਜਦੋਂ ਜਾਂਦੀ ਹੁੰਦੀ ਸੀ ਨਾ ਲੱਭਣ ਵਾਸਤੇ, ਤੇ ਪੁਲਿਸ ਕਹਿੰਦੀ ਹੁੰਦੀ ਸੀ ਇਹਦੀ ਪੋਸਟ ਪਾ ਦਿਓ, news ਲਗਾ ਦਿਓ, ਮਤਲਬ ਕਿ ਜੋ ਵੀ ਤੁਸੀਂ ਜਿੰਨਾ ਵੀ ਤੁਸੀਂ ਜ਼ੋਰ ਕਰ ਸਕਦੇ ਹੋ ਕਰ ਦਿਓ।
ਹਾਂਜੀ। ਡਾਊਟ ਆ ਤੁਹਾਨੂੰ, ਲੱਗਦਾ ਵੀ ਤੁਹਾਡੇ ਬੱਚੇ ਨੂੰ ਗਾਇਬ ਕਰਨ 'ਚ ਉਹਦਾ ਹੱਥ ਹੋ ਸਕਦਾ? ਜੇ ਤੁਹਾਨੂੰ ਇੱਕ ਪਰਸੈਂਟ ਵੀ ਸ਼ੱਕ ਆ ਨਾ ਕਿ ਤੇ ਸੌ।
ਟੈਟੂ ਵਾਲਾ ਮੁੰਡਾ ਸੀਗਾ, ਜਦੋਂ ਪਿੱਛੇ ਗਈ ਸੀ ਨਾ ਪੰਦਰਾਂ ਦਿਨ ਪਹਿਲਾਂ, ਤੇ ਨਾ ਉਹ ਇੱਕਦਮ ਹੀ ਜਦੋਂ ਅਸੀਂ news ਵਗੈਰਾ ਪਾਇਆ ਤੇ ਉਹ ਇੱਕਦਮ ਤੋਂ ਸਾਡੇ ਘਰੇ ਆਇਆ, ਕਹਿੰਦਾ ਆਂਟੀ ਪਤਾ ਨੀ ਕਿ ਸਾਨੂੰ ਫੋਨ ਆਇਆ, ਪਤਾ ਨੀ ਸਾਡੇ
ਹਾਂਜੀ।
ਪੁੱਛਣਾ ਕਿੱਥੇ ਇੱਥੇ ਲਾ।
ਘਰੇ। ਉਹ ਉਸ ਤੋਂ ਬਾਅਦ ਕੁੜੀ ਦੋ ਦਿਨ ਬਾਅਦ ਕੁੜੀ ਘਰੇ ਸਾਡੇ।
ਠੀਕ, ਤੇ ਤੁਸੀਂ ਇੱਕ ਇਹ ਵੀ ਕਰੋ ਜੀ, ਇੱਕ ਆਪਣੇ ਪੱਧਰ ਤੇ ਵੀ ਕਰ ਸਕਦੇ, ਇੱਕ ਵਾਰ ਮੁੰਡਿਆਂ ਦਾ ਪਤਾ ਕਰਾ ਲਓ ਵੀ ਉਹ ਮੁੰਡੇ ਘਰੇ ਹੀ ਨੇ ਸਾਰੇ।
ਠੀਕ ਹੈ ਜੀ, ਮਤਲਬ ਮੈਂ ਤੁਹਾਨੂੰ ਫੋਨ ਨੰਬਰ, ਹਸਬੈਂਡ ਜਾਂਦੇ ਜੌਬ ਤੇ, ਠੀਕ ਹੈ,
ਠੀਕ ਹੈ ਜੀ। ਡਾਕਟਰ ਸੁਨੀਲ ਮੱਲਨ, ਐਡਵੋਕੇਟ ਹੈ ਜੀ ਹਾਈ ਕੋਰਟ ਤੋਂ,
ਅੱਛਾ।
ਮੈਂ ਜਾਊਂਗੀ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ, ਉਹਨਾਂ ਨੂੰ ਮੇਰਾ ਤਾਂ ਪਤਾ ਹੀ ਹੈ ਮੈਂ ਕੌਣ ਹੈਗੀ ਆ।
ਬਾਰ ਕੌਂਸਲ ਮੈਂਬਰ ਲਈ ਖੜਾ ਹੋਇਆ।
ਪਤਾ ਕੀ ਗੱਲ ਹੈ ਜੀ, ਸਾਨੂੰ ਤੁਸੀਂ ਨੰਬਰ ਦੇ ਦੋਗੇ?
ਜੇ ਮੈਂ ਤੁਹਾਨੂੰ
ਅਸੀਂ ਇਸ ਟਾਈਮ ਹੈਗੇ ਬਾਹਰ, ਬਹੁਤ ਦੂਰ ਆ ਇੱਥੋਂ ਲੁਧਿਆਣੇ ਤੋਂ ਕਾਫੀ ਜ਼ਿਆਦਾ, ਦੋ ਤਿੰਨ ਸੌ ਕਿਲੋਮੀਟਰ ਦੂਰ ਆ।
ਵੋਟ ਪਾ ਦਿਓ ਜੀ ਫਸਟ
ਛੁੱਟੀ ਦਾ ਸਵਾਲ ਹੈ ਜੀ, ਕੋਈ ਐਡੀ ਗੱਲ ਨਹੀਂ, ਇੱਕ ਦਿਨ ਛੁੱਟੀ ਵੀ ਕਰ ਲੈਣਗੇ। ਚਲੋ।
ਜੰਨਤ ਵਿੱਚ।
ਜੰਨਤ ਜੇਠੀ, ਠੀਕ ਹੈ ਜੀ।
ਛੇ ਜਾਂ ਪੰਜ ਸੱਤ ਦੀ ਹੈਗੀ ਹੈ, ਰੰਗ ਗੋਰਾ ਹੈ, ਵਾਲ ਛੋਟੇ ਨੇ ਗਰਦਨ ਤੱਕ।
ਵਿੱਚ ਅਸੀਂ ਸੁੱਖਣਾ ਵਾਲਾ ਉਹ ਮੁੰਡੇ ਦਾ ਕਤਲ ਹੋਇਆ ਸੀ ਗੁਰਵਿੰਦਰ ਦਾ, ਉਹ ਪਰ ਜਦੋਂ ਤੁਸੀਂ ਨਾਮ ਲਿੱਤਾ ਵੀ ਬੇਟੀ ਮਿਸਿੰਗ ਆ, ਉਹ ਅਸੀਂ ਸਾਰੇ ਕੰਮ ਸਾਡੇ ਦਿਮਾਗ 'ਚੋਂ ਨਿਕਲ ਗਏ ਸੀਗੇ। ਪਹਿਲਾਂ ਇਹ ਜ਼ਰੂਰੀ ਆ, ਪਰ ਤੁਸੀਂ ਮੁੜ ਕੇ ਕੋਈ ਇੱਕ ਵਾਰ ਨਹੀਂ ਫੋਨ ਮਿਲਿਆ ਸੀ, ਦੂਜੀ ਵਾਰ ਲਾ ਲੈਣਾ ਸੀ, ਵੋਇਸ ਨੋਟ ਛੱਡ ਦਿੰਦੇ।
ਤਦ ਤੱਕ ਅਸੀਂ ਗੱਲ ਪੱਕੀ ਨਹੀਂ ਮੰਨਦੇ, ਕਿਉਂਕਿ ਜ਼ਿੰਮੇਵਾਰੀ ਦਾ ਕੰਮ ਹੈ ਸਰ, ਬੇਟੀ ਦਾ ਮਾਮਲਾ ਹੈ। ਕੱਲ੍ਹ ਨੂੰ ਬੇਟੀ ਆ ਜਾਵੇ, ਤੁਸੀਂ ਘਰ ਪਹੁੰਚ ਜੇ, ਤੁਸੀਂ ਸਾਨੂੰ ਕਹੋ ਜੀ ਤੁਸੀਂ ਤੇ ਗਲਤ ਖਬਰ ਛਾਪਤੀ, ਸਾਨੂੰ ਜਵਾਬ ਦੇਣਾ ਔਖਾ ਨਾ ਜੀ।
ਜੀ, ਇਸ ਸਮੇਂ ਅਸੀਂ ਫਿਰੋਜ਼ਪੁਰ ਜੁਡੀਸ਼ੀਅਲ ਕੰਪਲੈਕਸ ਦੇ ਬਾਹਰ ਖੜ੍ਹੇ ਹਾਂ। ਜੋ ਮੇਨ ਗੱਲਬਾਤ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਮੇਰੇ ਨਾਲ ਐਡਵੋਕੇਟ ਡਾਕਟਰ ਸੁਨੀਲ ਮੱਲਨ ਜੀ ਨੇ। ਇੱਕ ਤੁਹਾਨੂੰ ਦੱਸ ਦਈਏ, ਜੋ ਸੁੱਖਣਵਾਲ ਦੇ ਵਿੱਚ ਗੁਰਵਿੰਦਰ ਦਾ ਕੇਸ ਹੋਇਆ ਸੀ, ਉਸ ਮਾਮਲੇ ਤੇ ਵੱਡੀ ਜੋ ਲੀਗਲ ਹੈਲਪ ਆ ਉਹ ਕਰ ਰਹੇ ਨੇ, ਲੀਗਲ ਸਪੋਰਟ ਕਰ ਰਹੇ ਨੇ। ਉਸ ਮਾਮਲੇ 'ਤੇ ਜਾ ਕੇ ਆਏ ਅਤੇ ਉਹ ਤੁਹਾਨੂੰ ਉਸ ਮਾਮਲੇ ਦੇ ਵੀ ਵਿੱਚ ਵੱਡੇ ਵੱਡੇ ਅਜਿਹੇ ਖੁਲਾਸੇ, ਅਜਿਹੇ ਨਵੇਂ ਪੱਖ ਦੇਖਣ ਨੂੰ ਮਿਲਣਗੇ ਜਿਹੜੇ ਤੁਸੀਂ ਨਹੀਂ ਦੇਖੇ ਹੋਣਗੇ। ਪਰਿਵਾਰ ਦੇ ਵਿੱਚ ਉਹ ਜਗ੍ਹਾ ਜਿਹੜੀ ਕਿ ਬਹੁਤ ਕੁਝ ਤੁਹਾਨੂੰ ਕਲੀਅਰ ਕਰ ਦੂਗੀ, ਉਹ ਵੀਡੀਓ ਵੀ ਜ਼ਰੂਰ ਦੇਖਿਓ। ਪਰ ਉੱਥੇ ਅੱਜ ਇੱਕ ਖਾਸ ਮੁੱਦੇ ਤੇ ਤੁਹਾਡੇ ਨਾਲ ਲਾਈਵ ਹੋਇਆ ਵੀਡੀਓ ਸਾਂਝੀ ਕਰਨ ਲੱਗੇ ਹਾਂ। ਇੱਕ ਸਤਾਰਾਂ ਸਾਲ ਦੀ ਕੁੜੀ ਪੰਜ ਮਹੀਨੇ ਤੋਂ ਗਾਇਬ ਆ ਤੇ ਉਹ ਤੋਂ ਪਹਿਲਾਂ ਵੀ ਦਸ ਪੰਦਰਾਂ ਵਾਰ ਉਹ ਘਰੋਂ ਭੱਜ ਚੁੱਕੀ ਆ ਤੇ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ। ਕੱਲ੍ਹ ਪਹਿਲਾਂ ਉਹਨਾਂ ਤੋਂ ਡਿਟੇਲ ਮੰਗੀ, ਨਹੀਂ ਦਿੱਤੀ। ਹਾਲਾਂਕਿ ਅਸੀਂ ਫਿਰ ਦੂਏ ਲੋਟ ਵੀਡੀਓ ਬਣਾਉਣ ਲੱਗੇ ਸੀਗੇ ਵੀ ਸਾਡੇ ਨਾਲ ਸੰਪਰਕ ਕਰਕੇ ਫਿਰ ਪਿੱਛੇ ਹਟ ਜਾਂਦੇ ਨੇ, ਪਰ ਉਦੋਂ ਹੀ ਅਸੀਂ ਦੁਬਾਰੇ ਦੋ ਤਿੰਨ ਵਾਰ ਕਾਲ ਕੀਤੀ ਤਾਂ ਪਰਿਵਾਰ ਨਾਲ ਸੰਪਰਕ ਹੋ ਗਿਆ। ਉਹਨਾਂ ਨੇ ਡਿਟੇਲ ਭੇਜਤੀ, ਕੁੜੀ ਦਾ ਆਧਾਰ ਕਾਰਡ ਭੇਜਿਆ ਤੇ ਸਾਰਾ ਕੁਝ ਭੇਜਤਾ। ਕੁੜੀ ਨਾਬਾਲਗ ਆ ਹਜੇ ਤੇ ਗਾਇਬ ਆ ਘਰੋਂ। ਮਾਂ ਉਹਦੀ ਜਿਹੜੀ ਕੁੜੀ ਦੀ ਆ, ਉਹ ਮਿਹਨਤ ਮਜ਼ਦੂਰੀ ਇੱਕ ਠੇਲਾ ਕੇਲਿਆਂ ਦਾ ਲਗਾਉਂਦੀ ਆ ਮਾਡਲ ਟਾਊਨ ਲੁਧਿਆਣੇ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਬਾਹਰ। ਪਿਤਾ ਉਹਦਾ ਇੱਕ ਫੈਕਟਰੀ ਦੇ ਵਿੱਚ ਲੱਗਿਆ ਵਾ। ਤੇ ਪਹਿਲਾਂ ਵੀ ਉਹ ਚਾਰ ਪੰਜ ਮੁੰਡਿਆਂ ਦੇ ਸ਼ੱਕ ਆ ਜਿਹੜੇ ਪਹਿਲਾਂ ਵੀ ਉਹਨੂੰ ਲੈ ਕੇ ਜਾਂਦੇ ਰਹੇ ਨੇ। ਪਹਿਲਾਂ ਕਦੇ ਉਹ ਕਹਿੰਦੇ ਦੋ ਦਿਨ ਬਾਅਦ, ਕਦੇ ਪੰਜ ਦਿਨ ਬਾਅਦ, ਵੱਧੋ ਵੱਧ ਪੰਦਰਾਂ ਦਿਨ ਬਾਅਦ ਘਰੇ ਆ ਜਾਂਦੀ ਸੀ। ਪਰ ਇਸ ਵਾਰ ਪੰਜ ਮਹੀਨੇ ਹੋ ਗਏ, ਸਤੰਬਰ, ਨੌ ਸਤੰਬਰ ਦੀ ਹੈ ਨਾ ਸਰ ਗਾਇਬ?
ਚਾਰ ਸਤੰਬਰ ਉਹਨੇ ਦੱਸਿਆ ਜੀ।
ਚਾਰ ਸਤੰਬਰ ਜਾਂ ਨੌ ਸਤੰਬਰ, ਮਤਲਬ ਸਤੰਬਰ ਮਹੀਨੇ ਦੀ ਕਿਹਾ ਉਹਨਾਂ ਨੇ ਗਾਇਬ ਆ। ਸੋ ਇੱਕ ਗੰਭੀਰ ਮੁੱਦਾ, ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਇਹ ਵੀਡੀਓ ਮਿਲੂਗੀ। ਜੇਕਰ ਤੁਹਾਡੇ ਬੱਚੇ ਨੇ ਜਾਂ ਫਿਰ ਤੁਹਾਡੇ ਭਤੀਜੇ, ਭਾਣਜੀਆਂ, ਕੋਈ ਵੀ ਪਰਿਵਾਰ ਦੇ ਵਿੱਚ ਕੋਈ ਰਿਸ਼ਤੇਦਾਰੀ 'ਚ ਬੱਚਾ, ਤਾਂ ਬਹੁਤ ਨਹੀਂ ਵੀ ਬੱਚਾ ਤਾਂ ਪੰਜਾਬੀਆਂ ਦਾ ਪੰਜਾਬ ਦੇ ਲਈ ਇੱਕ ਗੰਭੀਰ ਮੁੱਦਾ ਛਿੜ ਗਿਆ, ਕਿਉਂਕਿ ਉਹਨਾਂ ਪੰਜ ਨੌਜਵਾਨਾਂ ਦੇ ਵਿੱਚ ਕੁਝ ਪੰਜਾਬ ਤੋਂ ਬਾਹਰ ਦੇ ਵੀ ਨੇ ਜਿਹੜੇ ਯੂਪੀ ਬਿਹਾਰ ਦੇ ਕਹਿ ਸਕਦੇ ਆ ਵੀ ਕਿੰਨਾ ਜ਼ਿਆਦਾ ਗੰਭੀਰ ਮੁੱਦਾ। ਜ਼ਰੂਰ ਵੀਡੀਓ ਅਖੀਰ ਤੱਕ ਸੁਣਿਓ, ਉਹ ਮਾਂ ਦੀ ਗੱਲਬਾਤ ਵੀ ਸੁਣਿਓ, ਵਿੱਚ ਫੋਟੋ ਵੀ ਲਾਈ ਹੋਈ ਆ ਕੁੜੀ ਦੀ, ਡਿਟੇਲ ਵੀ ਆ। ਜੇਕਰ ਤੁਸੀਂ ਉਹ ਕੁੜੀ ਨੂੰ ਕਿਤੇ ਦੇਖਦੇ ਹੋ ਤਾਂ ਪਰਿਵਾਰ ਦੇ ਨਾਲ ਸੰਪਰਕ ਵੀ ਕਰਿਓ ਤਾਂ ਕਿ ਉਹ ਧੀ ਆਪਣੇ ਮਾਂ-ਬਾਪ ਦੇ ਕੋਲ ਪਹੁੰਚ ਸਕੇ। ਸੋ
ਦੇਖੋ, ਇਹਦੇ 'ਚ ਆਪਾਂ ਸਿੱਧੀ ਗੱਲ ਕਰਨਾ ਚਾਹੁੰਦੇ ਹਾਂ। ਜਿਹੜੀ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਫੋਟੋ ਵੀ ਦੇਖ ਰਹੇ ਹੋ ਲੜਕੀ ਦੀ, ਉਹਦੇ ਮਾਂ ਦੀ ਗੱਲ ਵੀ ਸੁਣ ਰਹੇ ਹੋ, ਇਹ ਪਿਓਰਲੀ ਉਹਨਾਂ ਦੀ ਆਪਣੀ ਹੈ। ਸਾਡੇ ਵੱਲੋਂ ਇਹਦੇ 'ਚ ਕੋਈ ਐਡੀਟਿੰਗ ਨਹੀਂ ਕੀਤੀ ਗਈ। ਹਾਂ, ਇਹ ਹੋ ਸਕਦਾ ਕਿ ਕੋਈ ਐਸਾ ਸ਼ਬਦ ਜਿਹੜਾ ਸੋਸ਼ਲ ਮੀਡੀਆ ਦੀ ਮਰਿਆਦਾ ਤੋਂ ਬਾਹਰ ਹੈ, ਅਸੀਂ ਉਹਨੂੰ ਕੱਟ ਲਿਆ ਹੋਵੇ, ਪਰ ਸਾਡੇ ਵੱਲੋਂ ਐਡੀਸ਼ਨ ਕੋਈ ਨਹੀਂ ਹੈ। ਇਹ video totally free of cost. ਅਸੀਂ ਨਾ ਕਿਸੇ ਪਰਿਵਾਰ ਕੋਲੋਂ ਪੈਸਾ ਲਿਆ, ਨਾ ਕਿਸੇ ਕੋਲੋਂ ਲੈਣਾ ਹੈ। ਅਸੀਂ ਨਾ ਬੱਚੀ ਦੀ ਰਿਸਪੈਕਟ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਹਾਂ। ਮਾਂ-ਬਾਪ ਪਰੇਸ਼ਾਨ ਹੈ। ਬੱਚੇ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਬੇਟਾ, ਆਪਣੇ ਮਾਂ-ਬਾਪ ਨਾਲ ਸੰਪਰਕ ਕਰ, ਤੂੰ ਜਿੱਥੇ ਰਹਿਣਾ, ਬਾਲਗ ਹੋਣ ਤੋਂ ਬਾਅਦ ਤੂੰ ਕਿਤੇ ਵੀ ਜਾ ਸਕਦੀ ਹੈ। ਨਾਬਾਲਗ ਦੇ ਵੇਲੇ ਇੱਦਾਂ ਦੇ ਕੰਮ ਨਹੀਂ ਕਰੀਦੇ, ਈਵਨ ਬਾਲਗ ਤੋਂ ਬਾਅਦ ਵੀ ਨਹੀਂ ਕਰੀਦੇ। ਮਾਂ-ਬਾਪ ਨੇ ਤੁਹਾਡਾ ਵਿਆਹ ਕਰ ਦੇਣਾ, ਤੁਹਾਡੀ ਮਰਜ਼ੀ ਨਾਲ ਵੀ ਕਰ ਦੇਣਾ। ਆਪਣੇ ਘਰ ਦੇ ਹਾਲਾਤਾਂ ਨੂੰ ਧਿਆਨ 'ਚ ਰੱਖੋ, ਪਰਿਵਾਰ ਦੀ ਮਰਿਆਦਾ ਦਾ ਧਿਆਨ ਰੱਖੋ ਔਰ ਕਿਰਪਾ ਕਰਕੇ ਆਪਣੇ ਮਾਂ-ਬਾਪ ਨਾਲ ਸੰਪਰਕ ਕਰੋ। ਜਿਸ ਕਿਸੇ ਭੈਣ ਭਰਾ ਨੂੰ ਦਿਖੇ, ਇਸ ਬੱਚੇ ਨੂੰ ਪਤਾ ਲੱਗੇ ਬਗੈਰ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਇਹਦੇ ਲੜਕੀ ਦੀ ਮਦਰ ਦਾ, ਉਹਨਾਂ ਨੂੰ ਫੋਨ ਕਰੋ। ਜੇ ਹੋ ਸਕੇ ਲੁਕ ਛੁਪ ਕੇ ਲੜਕੀ ਦੀ ਫੋਟੋ ਖਿੱਚੋ ਔਰ ਪਰਿਵਾਰ ਤੱਕ ਪਹੁੰਚਦੀ ਕਰੋ ਤੇ ਆਪਣੀ ਲੋਕੇਸ਼ਨ ਵੀ ਨਾਲ ਪਾ ਦਿਓ ਤੇ ਮਦਦ ਕਰਨੀ ਹੈ।
ਕੋਈ ਮਜ਼ਾਕ ਨਹੀਂ ਬਣਾਉਣਾ। ਔਰ ਇਸ ਬੱਚੇ ਦੀ ਜੇ ਕਿਸੇ ਨੇ ਫੋਟੋ ਕੱਢ ਕੇ ਕਿਤੇ ਇਸਤੇਮਾਲ ਕੀਤੀ, ਲੀਗਲ ਨੋਟਿਸ ਮੇਰੇ ਵੱਲੋਂ ਆ ਜਾਣਾ ਹੈ। ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਪਰਚੇ ਦੀ, ਮੈਂ ਉਹ ਵੀ ਕਰਾ ਦੇਣੀ ਹੈ। ਸੋ ਮਿਸਯੂਜ਼ ਨਹੀਂ ਕਰਨਾ, ਮਿਹਨਤ ਕਰਨੀ ਹੈ, ਇਮਾਨਦਾਰੀ ਨਾਲ ਚੱਲਣਾ ਆਪਾਂ, ਔਰ ਮਦਦ ਕਰੋ ਪੰਜਾਬੀਆਂ ਦੀ, ਦੁਨੀਆ ਦੀ। ਆਪਾਂ ਉਹਦੇ ਲਈ ਬਣੇ ਆ, ਸਾਡੇ ਪੰਜਾਬੀ ਇਸੇ ਕਰਕੇ ਮਸ਼ਹੂਰ ਨੇ। ਧੰਨਵਾਦ।
ਸੋ ਇਹ ਇਨਫੋਰਮੇਸ਼ਨ ਸਾਡੇ ਕੋਲ ਪਰਿਵਾਰ ਦੀ ਸਾਰੀ ਆ, ਆਧਾਰ ਕਾਰਡ, ਵੋਟਰ ਕਾਰਡ ਵਗੈਰਾ, ਪੁਲਿਸ ਕੰਪਲੇਂਟ। ਉਹ ਸਿਰਫ ਅਸੀਂ ਆਪਣੇ ਜੋ ਅੱਗੇ ਕਦੇ ਕਈ ਵਾਰ ਜ਼ਰੂਰਤ ਪੈ ਜਾਂਦੀ ਉਹਦੇ ਲਈ ਰੱਖਿਆ। ਇਹ ਲੜਕੀ ਦੀ ਫੋਟੋ ਤਾਂ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਜੇਕਰ ਕੋਈ ਦੇਖੋ ਤਾਂ ਪਹਿਚਾਣ ਕੇ ਪਰਿਵਾਰ ਨਾਲ ਸੰਪਰਕ ਸਾਧ ਸਕੋ। ਸੋ ਆਓ ਦੇਖੋ ਪੂਰੀ ਵੀਡੀਓ। ਧੰਨਵਾਦ। ਹੁਣ ਤੁਹਾਨੂੰ ਪਤਾ ਨਹੀਂ ਲੱਗਿਆ, ਹੁਣ ਇਸ ਵਾਰ ਨਹੀਂ ਪਤਾ ਲੱਗਿਆ ਹੈ ਜੀ ਤੁਹਾਨੂੰ?
ਨਹੀਂ, ਮਤਲਬ ਕੁਛ ਵੀ ਨਹੀਂ, ਕੁਛ ਵੀ ਨਹੀਂ ਪਤਾ ਲੱਗਿਆ ਮੈਨੂੰ ਤਾਂ।
ਅੱਛਾ, ਵੀ ਚਾਰ ਪੰਜ ਮਹੀਨੇ ਹੋ ਗਏ ਹੁਣ। ਕੋਈ ਜਿਹੜੇ ਤੁਸੀਂ ਮੁੰਡਿਆਂ ਦੇ ਕਹਿੰਦੇ ਸ਼ੱਕ ਆ ਤੁਹਾਨੂੰ, ਉਹਨਾਂ ਦਾ ਪਤਾ ਕੀਤਾ ਵੀ ਉਹ ਹੈਗੇ ਨੇ ਘਰੇ ਹੁਣ?
ਪਤਾ ਨਹੀਂ, ਉਹ ਤਾਂ ਥਾਣੇ ਵਾਲਿਆਂ ਨੇ ਹੀ ਪਤਾ ਕੀਤਾ, ਸਾਨੂੰ ਤਾਂ ਕੁਛ ਪਤਾ ਹੀ ਨਹੀਂ ਹੈਗਾ। ਮੈਂ ਅਸੀਂ ਜਾਈਏ ਤਾਂ ਭੁਚਾਲ ਮੱਚਦਾ ਨਾ ਵੀਰੇ।
ਨਹੀਂ
ਸਾਨੂੰ ਕੋਈ ਨਾ, ਮੈਂ ਤੁਹਾਨੂੰ ਇੱਕ ਗੱਲ ਕਵਾਂ, ਸਾਨੂੰ ਕੋਈ ਹੱਥ ਪੱਲਾ ਨਹੀਂ ਪਾਉਂਦਾ ਪਿਆ ਇਸ ਟਾਈਮ।
ਨਹੀਂ, ਤੁਸੀਂ ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਜੀ, ਮੇਰੀ ਇੱਕ ਬੇਨਤੀ ਸੁਣਿਓ ਵੀ ਜਿਹੜੇ ਤੁਸੀਂ ਮੁੰਡੇ ਕਹਿੰਦੇ ਹੋ, ਚਾਰ ਪੰਜ ਮੁੰਡਿਆਂ ਤੇ ਸ਼ੱਕ ਆ ਤੁਹਾਨੂੰ, ਉਹ ਮੁੰਡਿਆਂ ਬਾਰੇ ਕਿਹਨੇ ਪਤਾ ਕੀਤਾ?
ਮੈਂ ਸਿੱਧੀ ਸਾਫ਼ ਗੱਲ।
ਤੁਸੀਂ ਪਤਾ ਕੀਤਾ ਆਪਣੇ ਪੱਧਰ ਤੇ ਕਿ ਪੁਲਿਸ ਨੇ ਪਤਾ ਕਰਕੇ ਦੱਸਿਆ ਸੀ?
ਨਹੀਂ ਨਹੀਂ, ਅਸੀਂ ਆਪ ਪਤਾ ਕੀਤਾ, ਪੁਲਿਸ ਨੇ ਵੀ ਪਤਾ ਕੀਤਾ, ਅਸੀਂ ਆਪ ਵੀ ਪਤਾ ਕੀਤਾ।
ਤੇ ਹੁਣ ਤੁਹਾਨੂੰ ਉਹਨਾਂ ਦੇ ਘਰ ਵਗੈਰਾ ਪਤਾ ਨਹੀਂ ਮੁੰਡਿਆਂ ਦੇ ਜੀ?
ਘਰ ਪਤਾ ਸਾਨੂੰ।
ਕੁੜੀ ਦੀ ਉਮਰ ਕਿੰਨੀ?
ਸਤਾਰਾਂ ਸਾਲ ਹੈ ਜੀ।
ਹਾਂਜੀ, ਸਾਨੂੰ ਘਰ ਪਤਾ ਹੈ।
ਇਹ ਤੁਸੀਂ ਇੱਕ ਮਿੰਟ, ਮੈਂ ਵਕੀਲ ਸਾਹਿਬ ਨਾਲ ਗੱਲ ਕਰਾਉਣਾ ਤੁਹਾਡੀ, ਸਾਡੇ ਚੈਨਲ ਦੇ ਹੀ ਨੇ, ਤੇ ਨਾਲੇ ਦੱਸ ਦਿਓ ਵੀ ਕੀ ਸਾਡੇ ਤੋਂ ਕੀ ਮਦਦ ਚਾਹੁੰਦੇ ਤੁਸੀਂ। ਅਸਰ ਕਰਿਓ ਗੱਲ ਜੀ।
ਹਾਂਜੀ, ਹੈਲੋ।
ਹੈਲੋ।
ਹਾਂਜੀ ਮੈਮ, ਨਮਸਕਾਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਦੱਸੋ ਕੀ ਪ੍ਰੋਬਲਮ ਕੀ ਹੈ?
ਵੀਰੇ, ਅਹ, ਆਪਣੀ ਬੱਚੀ ਨਾ ਭੱਜੀ ਹੋਈ ਹੈ, ਮਤਲਬ ਕਿ ਇਹੀ ਤਿੰਨ ਸਤੰਬਰ ਦੀ, ਤਿੰਨ ਸਤੰਬਰ ਦੀ।
ਕਿੰਨੀ ਤਰੀਕ ਤੋਂ? ਤੁਸੀਂ ਰਿਪੋਰਟ 'ਚ ਕੀ ਲਿਖਾਇਆ ਜਿਹੜੀ ਪੁਲਿਸ ਨੂੰ ਤੁਸੀਂ ਰਿਪੋਰਟ ਕੀਤੀ ਹੈ?
ਅਸੀਂ ਇਹੀ ਲਿਖਵਾਇਆ, ਤੁਹਾਨੂੰ ਮੈਂ ਭਾਵੇਂ WhatsApp ਵੀ ਕਰ ਦਿੰਦੀ ਹਾਂ, ਮੇਰੇ ਕੋਲ ਫੋਟੋ ਖਿੱਚੀ ਹੋਈ ਵੀ ਪਈ ਹੋਈ ਹੈ ਰਿਪੋਰਟ ਦੀ ਸਾਰੀ।
ਓਕੇ,
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਇਸ ਤਰ੍ਹਾਂ ਕਰਦੇ ਹਾਂ, ਅਸੀਂ ਇੱਕ ਘੰਟੇ ਬਾਅਦ ਫੋਨ ਕਰਦੇ ਹਾਂ। ਮੈਂ ਤੁਹਾਨੂੰ ਸਾਰੀ ਚਾਰਾਜੋਈ ਸਮਝਾਉਣਾ ਵੀ ਆਪਾਂ ਕੀ ਕਿੱਦਾਂ ਅੱਗੇ ਵਧਣਾ ਚਾਹੀਦਾ।
ਨਹੀਂ, ਇਹ ਕੀ ਚਾਹੁੰਦੇ ਨੇ ਮਦਦ ਸਾਡੇ?
ਤੁਸੀਂ ਕੀ ਚਾਹੁੰਦੇ ਹੋ? ਮਾੜੀ ਜਿਹੀ ਮਦਦ, ਸਾਡੇ ਕੋਲੋਂ ਕੀ ਮਦਦ ਚਾਹੁੰਦੇ ਹੋ?
ਤੇ ਨਾ ਅਸੀਂ ਅਸੀਂ ਪਤਾ ਕੀ ਕੀਤਾ ਸੀਗਾ, ਅਸੀਂ ਨਾ ਜਦੋਂ ਪਿਛਲੀ ਵਾਰ news ਦੇ ਰਾਹੀਂ ਨਾ, ਜਿਵੇਂ ਆ ਕੀ ਕਹਿੰਦੇ ਆ, ਮੀਡੀਆ ਦੇ ਰਾਹੀਂ ਅਸੀਂ ਫੇਸਬੁੱਕ ਦੇ ਉੱਤੇ ਪਾਇਆ ਸੀਗਾ।
ਹਾਂਜੀ,
ਫਿਰ ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ
ਨਹੀਂ, ਤੁਸੀਂ ਤੁਸੀਂ ਪੁਲਿਸ ਨੂੰ ਦਿੱਤੀ ਰਿਪੋਰਟ ਕਿ ਨਹੀਂ?
ਅਸੀਂ ਦਿੱਤੀ ਹੋਈ ਹੈ, ਦਿੱਤੀ ਹੋਈ ਹੈ।
ਕਹਿੰਦੇ ਕੁਛ ਨਹੀਂ।
ਮੇਰੇ ਕੋਲ ਕਾਪੀ ਪਈ ਆ, ਫੋ- ਮੇਰੇ ਕੋਲ, ਮੈਂ ਫੋਟੋ ਖਿੱਚ ਕੇ ਲੈ ਕੇ ਆਈ ਸੀ ਨਾਲ ਦੀ ਨਾਲ।
ਅੱਛਾ, ਠੀਕ ਹੈ ਜੀ। ਤੇ ਪੁ- ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ, ਮੇਰੇ ਕੋਲ ਪਿਆ ਹੋਇਆ ਸਾਰਾ। ਨਹੀਂ ਨਹੀਂ, ਉਹ ਐਕਚੁਅਲੀ ਉਹ ਮੰਗਦੀ ਹੈ ਪੈਸਾ ਪੁਲਿਸ। ਦੇਖੋ, ਮੈਂ ਅੱਡਾ ਲਗਾਨੀ ਆ ਗੁਰਦੁਆਰੇ ਦੇ ਬਾਹਰ, ਬਾਬਾ ਦੀਪ ਸਿੰਘ ਜੀ ਦੇ ਬਾਹਰ ਕੇਲਿਆਂ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਮੇਰੇ ਹਸਬੰਡ ਕਰਦੇ ਆ ਜੌਬ, ਉਹਨਾਂ ਦੀ ਸੈਲਰੀ ਹੈਗੀ ਸਿਰਫ ਦਸ ਹਜ਼ਾਰ ਰੁਪਇਆ।
ਤੇ
ਠੀਕ ਹੈ ਜੀ।
ਸਾਡਾ ਆਪਣਾ ਘਰ ਨਹੀਂ ਹੈਗਾ, ਮੈਂ ਆਪਣੇ ਪੇਕੇ ਘਰੇ ਰਹਿੰਦੀ ਹਾਂ।
ਨਹੀਂ, ਤੁਹਾਡੇ ਤੋਂ ਡਾਇਰੈਕਟਲੀ ਮੰਗੇ ਨੇ ਪੈਸੇ ਪੁਲਿਸ ਨੇ ਜੀ?
ਪੁਲਿਸ ਜਦੋਂ ਜਾਂਦੀ ਹੁੰਦੀ ਸੀ ਨਾ ਲੱਭਣ ਵਾਸਤੇ, ਤੇ ਪੁਲਿਸ ਕਹਿੰਦੀ ਹੁੰਦੀ ਸੀ ਇਹਨਾਂ ਨੂੰ ਕਿ ਬਾਊ ਜੀ ਦੋ ਹਜ਼ਾਰ ਦਾ ਪੈਟਰੋਲ ਪਵਾ ਦਿਓ, ਤਿੰਨ ਹਜ਼ਾਰ ਦਾ ਪੈਟਰੋਲ ਪਵਾ ਦਿਓ, ਏਦਾਂ ਕਰ ਦਿਓ, ਏਦਾਂ ਕਰ ਦਿਓ, ਮਤਲਬ ਏਦਾਂ ਦੇ ਪੈਸੇ ਮੰਗੇ ਆ।
ਹਾਂਜੀ। ਅੱਛਾ, ਠੀਕ ਹੈ।
ਹੂੰ
ਹਾਂਜੀ।
ਤੇ ਹੁਣ ਵੀ ਕੋਈ ਮੰਗਿਆ ਤੁਹਾਡੇ ਤੋਂ, ਜਿਵੇਂ ਹੁਣ ਕਾਰਵਾਈ ਨਹੀਂ ਕਰ ਰਹੇ ਤੁਸੀਂ ਕਹਿੰਦੇ?
ਨਹੀਂ ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋਈ ਤਾਂ ਮੰਗਣਾ ਕੀ ਆ, ਸਿਰਫ ਉਹਨਾਂ ਨੇ ਇੱਕ ਪਰਚਾ ਜਿਹਾ ਲਿਖ ਕੇ ਸਾਨੂੰ ਦੇ ਦਿੱਤਾ ਹੋਇਆ, ਕੁਛ
ਠੀਕ,
ਉਹ ਪਰਚੇ ਦੀ ਕਾਪੀ ਪਾਓ ਸਾਨੂੰ।
ਹੋਇਆ ਨਹੀਂ ਕੁਛ।
ਕਾਪੀ ਭੇਜੋ ਤੁਸੀਂ। ਤੇ ਸਾਡੇ ਵੱਲੋਂ ਤੁਸੀਂ ਕੀ ਚਾਹੁੰਦੇ ਹੋ ਵੀ ਪੋਸਟ ਪਾਈਏ ਅਸੀਂ ਕਿ news ਲਾਈਏ ਇਹਦੀ?
ਅਸੀਂ ਕਹਿੰਦੇ ਆ ਕਿ ਇਹਦੀ ਪੋਸਟ ਪਾ ਦਿਓ, news ਲਗਾ ਦਿਓ, ਮਤਲਬ ਕਿ ਜੋ ਵੀ ਤੁਸੀਂ ਜਿੰਨਾ ਵੀ ਤੁਸੀਂ ਜ਼ੋਰ ਕਰ ਸਕਦੇ ਹੋ ਕਰ ਦਿਓ, ਸਿਰਫ ਇੱਕ ਭੈਣ ਦੀ ਗੁਜ਼ਾਰਿਸ਼ ਹੈ ਬਸ।
ਤੁਸੀਂ ਤੁਸੀਂ ਇੱਕ ਕੰਮ ਕਰੋ, ਤੁਸੀਂ ਲੜਕੀ ਦਾ ਨਾਮ,
ਇੱਕ ਵੀਡੀਓ ਆਪਣੇ ਵੱਲੋਂ ਬਣਾ ਕੇ ਭੇਜੋ, ਬਾਕੀ ਅਸੀਂ ਆਹ ਰਿਕਾਰਡਿੰਗ ਵੀ ਲਾ ਦਾਂਗੇ ਨਾਲ।
ਲੜਕੀ ਦਾ ਨਾਮ ਪਲੱਸ ਜਿਹੜੇ ਮੁੰਡਿਆਂ ਤੇ ਤੁਹਾਨੂੰ ਸ਼ੱਕ ਹੈ ਉਹਨਾਂ ਦਾ ਨਾਮ, ਬੇਟੀ ਤੁਹਾਡੀ ਦਾ ਆਧਾਰ ਕਾਰਡ, ਬਾਕੀ ਡਿਟੇਲ ਦਿਓ।
ਠੀਕ
ਪਹਿਲਾਂ ਮੈਂ ਇਹ ਚੈੱਕ ਕਰਾਵਾਂਗੀ ਕਿਆ ਉਹਨੇ ਹਾਈ ਕੋਰਟ ਆ ਕੇ ਵਿਆਹ ਤੇ ਨਹੀਂ ਕਰਾ ਲਿਆ, ਠੀਕ ਹੈ ਨਾ?
ਠੀਕ ਹੈ ਜੀ।
ਮੈਂ ਤੁਹਾਨੂੰ ਚੈੱਕ ਕਰਕੇ ਜਵਾਬ ਦਿੰਦਾ, ਫਿਰ ਆਪਾਂ ਦੇਖਦੇ ਹਾਂ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਫਿਰ ਤਾਂ ਤੁਹਾਡੇ ਲਈ ਕੀ ਚਾਰਾਜੋਈ ਬਣਦੀ ਹੈ।
ਠੀਕ
ਤੁਹਾਨੂੰ ਘੰਟੇ ਡੇਢ ਘੰਟੇ ਬਾਅਦ ਅਸੀਂ ਫੋਨ ਕਰਦੇ ਹਾਂ, ਇੱਕ ਵਾਰੀ ਆਪਣੀ ਸਰਚ ਕਰ ਲਈਏ।
ਠੀਕ ਹੈ ਜੀ।
ਤੇ ਇੱਕ ਤੁਸੀਂ ਆਪਣੇ ਵੱਲੋਂ ਅਪੀਲ ਦੀ ਵੀਡੀਓ ਵੀ ਪਾ ਦਿਓ ਲੜਕੀ ਲਈ ਬੋਲ ਕੇ ਵੀ ਐਦਾਂ ਅਸੀਂ ਤੇਰਾ ਇੰਤਜ਼ਾਰ ਕਰ ਰਹੇ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਬੱਚੇ ਜਿਵੇਂ ਮਰਜ਼ੀ ਹੋਣ ਮਾਂ ਪਿਓ ਗੱਲ ਲਾਉਂਦੇ ਨੇ।
ਠੀਕ ਹੈ ਜੀ।
ਤੁਸੀਂ ਆਪਣੇ ਵੱਲੋਂ ਇੱਕ ਅਪੀਲ ਦੀ ਵੀਡੀਓ ਪਾ ਦਿਓ, ਅਸੀਂ ਉਹ news 'ਚ ਲਾ ਕੇ ਪਾ ਦਾਂਗੇ ਫਿਰ।
ਹਾਂਜੀ ਹਾਂ
ਨਾਲੇ ਵਕੀਲ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਉਹ ਪਹਿਲਾਂ ਪਤਾ ਕਰਾ ਲੈਂਦੇ ਨੇ ਉੱਥੇ, ਹੈ ਨਾ। ਤੁਸੀਂ ਜਿਹੜੇ ਡਾਕੂਮੈਂਟ ਕੇ ਇਹ ਅਸੀਂ ਕਿਤੇ news 'ਚ ਨਹੀਂ ਲਾਉਣੇ ਆਧਾਰ ਕਾਰਡ ਵਗੈਰਾ, ਇਹ ਸਿਰਫ ਉੱਥੇ ਪਤਾ ਕਰਾਉਣ ਲਈ ਉਹ ਲੱਗਣਾ ਗਾ ਵੀ ਕੋਈ ਇੱਦਾਂ ਦੀ ਕੋਈ ਮੈਰਿਜ ਵਗੈਰਾ ਅਪਲਾਈ ਕੀਤੀ ਹੋਵੇ ਜਾਂ ਕਰਾ ਲਈ ਹੋਵੇ ਉਹਨੇ।
ਹਾਂਜੀ ਹਾਂਜੀ ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਠੀਕ,
ਠੀਕ ਹੈ, thank you ਜੀ, ਧੰਨਵਾਦ ਵੀਰ ਜੀ ਤੁਹਾਡਾ।
ਕੋਈ ਨਹੀਂ, ਆ ਜ਼ਰੂਰ ਭੇਜ ਦਿਓ ਫਿਰ ਅਸੀਂ ਕਰ
ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿਯੰਕਾ ਜੀ, ਪ੍ਰਿਯੰਕਾ, ਪ੍ਰਿਯੰਕਾ ਜੇਠੀ।
ਪ੍ਰਿਯੰਕਾ। ਕਿਹੜੇ ਸ਼ਹਿਰ ਚੋਂ?
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨੇ ਮੇਰੇ ਖਿਆਲ।
ਹਾਂਜੀ।
ਅੰਮ੍ਰਿਤਸਰ ਤੋਂ?
ਨਹੀਂ ਨਹੀਂ, ਅਸੀਂ ਲੁਧਿਆਣੇ ਤੋਂ ਬੋਲਦੇ ਹਾਂ, ਮੈਂ ਬਾਬਾ ਦੀਪ
ਅੱਛਾ, ਲੁਧਿਆਣੇ ਬਾਬਾ ਦੀਪ
ਲੁਧਿਆਣੇ।
ਸਿੰਘ ਜੀ ਦੇ ਬਾਹਰ ਰਹਿੰਦੀ ਹਾਂ।
ਸਿੰਘ ਦਾ ਸਥਾਨ ਆ ਜਿਹੜਾ, ਠੀਕ ਆ,
ਹਾਂਜੀ
ਠੀਕ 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 ਹੈ।
ਠੀਕ ਠੀਕ।
ਹਾਂਜੀ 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 ਹਾਂਜੀ
ਓਕੇ ਓਕੇ।
ਕੋਈ ਨਹੀਂ ਭੈਣੇ, ਅਸੀਂ ਜਿੰਨੀ ਕਰ ਸਕਦੇ ਹਾਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ।
ਹਾਂਜੀ।
ਤੁਸੀਂ ਆ ਜਿਹੜੇ ਤੁਹਾਨੂੰ ਡਾਕੂਮੈਂਟ ਮੰਗੇ ਨੇ ਇਹ ਪ੍ਰੋਵਾਈਡ ਕਰਾ ਦਿਓ ਤੇ ਇੱਕ ਵੀਡੀਓ ਛੋਟੀ ਜਿਹੀ ਬਣਾ ਕੇ ਪਾ ਦਿਓ ਵੀ ਅਸੀਂ ਵੀ ਜਿਵੇਂ ਵੀ ਤੁਸੀਂ ਦੱਸਿਆ ਗਾ ਵੀ ਭਾਈ ਘਰੇ ਆ ਜਾਵੇ,
ਕਚਹਿਰੀ, ਜ਼ਿਲ੍ਹਾ ਕਚਹਿਰੀਆਂ।
ਮੈਂ ਨਾ ਐਕਚੁਅਲੀ ਪਤਾ ਕੀ, ਉਹਨਾਂ ਮੁੰਡਿਆਂ ਦਾ ਨਾਮ ਆਪਾਂ news ਦੇ ਵਿੱਚ ਨਹੀਂ ਬੋਲਣਾ।
ਹਨਾ।
ਦੇਖੋ ਮੇਰੀ ਗੱਲ ਸੁਣੋ।
ਨਹੀਂ, ਸ਼ੱਕ ਦੇ ਸ਼ੱਕ ਦੇ ਆਧਾਰ ਤੇ ਤੇ ਕਵਾਂਗੇ ਹੀ ਨਾ ਜੀ।
ਸ਼ੱਕ ਦੇ ਆਧਾਰ ਤੇ ਬੋਲ ਸਕਦੇ ਹੋ ਜੀ, ਉਹ ਤੁਹਾਡਾ ਰਾਈਟ ਆ। ਜੇ ਤੁਹਾਨੂੰ ਸ਼ੱਕ ਹੈਗਾ ਤਾਂ, ਜੇ ਤੁਹਾਨੂੰ ਸ਼ੱਕ ਆ ਤਾਂ ਤੁਸੀਂ ਬੋਲ ਸਕਦੇ ਹੋ ਜੀ, ਇੱਦਾਂ ਦੀ ਕੋਈ ਗੱਲ ਨਹੀਂ।
ਹਾਂ ਹਾਂ, ਠੀਕ
ਤੁਸੀਂ ਸ਼ੱਕ ਦੇ ਆਧਾਰ ਤੇ ਕਿਸੇ ਦਾ ਵੀ ਨਾਂ ਲੈ ਸਕਦੇ ਹੋ ਜਿਹਤੇ ਤੁਹਾਨੂੰ ਸ਼ੱਕ ਹੋਵੇ।
ਠੀਕ ਹੈ ਜੀ।
ਹਾਂ, ਇਹ ਕੋਈ ਉਹ ਨਹੀਂ, ਕ੍ਰਾਈਮ ਨਹੀਂ ਹੈਗਾ, ਇਹ ਤੁਹਾਡਾ ਹੱਕ ਆ। ਤੁਹਾਨੂੰ ਜੇ ਕਿਸੇ 'ਤੇ ਡਾਊਟ ਆ, ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚੇ ਨੂੰ ਗਾਇਬ ਕਰਨ 'ਚ ਉਹਦਾ ਹੱਥ ਹੋ ਸਕਦਾ, ਜੇ ਤੁਹਾਨੂੰ ਇੱਕ ਪਰਸੈਂਟ ਵੀ ਸ਼ੱਕ ਆ ਨਾ ਕਿਸੇ 'ਤੇ
ਨਾ ਇੱਕ
ਅੱਛਾ, ਦੂਜਾ ਨਹੀਂ
ਸੌ 'ਚੋਂ, ਤਾਂ ਵੀ ਤੁਸੀਂ ਨਾਮ ਲੈ ਸਕਦੇ ਹੋ, ਕਿਉਂਕਿ ਬਹੁਤ ਗੰਭੀਰ ਮਾਮਲਾ ਇਹ, ਇੱਕ ਲੜਕੀ ਗਾਇਬ ਆ ਜੀ।
ਇੱਕ ਨਾ ਜਿਹੜੇ ਇੱਕ ਨਾ ਟੈਟੂ ਵਾਲਾ ਮੁੰਡਾ ਸੀਗਾ, ਜਦੋਂ ਪਿੱਛੇ ਗਈ ਸੀ ਨਾ ਪੰਦਰਾਂ ਦਿਨ ਪਹਿਲਾਂ, ਤੇ ਨਾ ਉਹ ਇੱਕਦਮ ਹੀ ਜਦੋਂ ਅਸੀਂ news ਵਗੈਰਾ ਪਾਇਆ ਤੇ ਉਹ ਇੱਕਦਮ ਤੋਂ ਸਾਡੇ ਘਰੇ ਆਇਆ, ਕਹਿੰਦਾ ਆਂਟੀ ਪਤਾ ਨੀ ਕਿ ਸਾਨੂੰ ਫੋਨ ਆਇਆ, ਪਤਾ ਨੀ ਸਾਡੇ
ਹਾਂਜੀ।
ਪੁੱਛਣਾ ਕਿੱਥੇ ਕੋਈ ਕਚਹਿਰੀ ਕਿਹੜੀ ਹੈ?
ਘਰੇ ਆਇਆ।
ਹਾਂ,
ਤੇ ਉਹ ਉਸ ਤੋਂ ਬਾਅਦ ਕੁੜੀ ਦੋ ਦਿਨ ਬਾਅਦ ਕੁੜੀ ਘਰੇ ਸਾਡੇ।
ਇੱਥੇ ਲਾਣਾ ਮੈਂ।
ਠੀਕ, ਤੇ ਤੁਸੀਂ ਇੱਕ ਇਹ ਵੀ ਕਰੋ ਜੀ, ਇੱਕ ਆਪਣੇ ਪੱਧਰ ਤੇ ਵੀ ਕਰ ਸਕਦੇ, ਇੱਕ ਵਾਰ ਮੁੰਡਿਆਂ ਦਾ ਪਤਾ ਕਰਾ ਲਓ ਵੀ ਇਹ ਮੁੰਡੇ ਘਰੇ ਹੀ ਨੇ ਸਾਰੇ।
ਠੀਕ ਹੈ ਜੀ, ਮਤਲਬ ਮੈਂ ਤੁਹਾਨੂੰ ਫੋਨ ਨੰਬਰ ਵਗੈਰਾ ਦੇ ਦੇਵਾਂ? ਪਤਾ ਕੀ, ਅਸੀਂ ਜੇ ਜਾਵਾਂਗੇ ਨਾ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ। ਹਸਬੈਂਡ ਜਾਂਦੇ ਜੌਬ ਤੇ, ਠੀਕ ਹੈ,
ਡਾਕਟਰ ਸੁਨੀਲ ਮੱਲਨ ਐਡਵੋਕੇਟ ਹੈ ਜੀ ਹਾਈ ਕੋਰਟ ਤੋਂ,
ਅੱਛਾ,
ਮੈਂ ਜਾਊਂਗੀ ਤੇ ਉਹਨਾਂ ਨੂੰ ਪਤਾ ਲੱਗ ਜਾਏਗਾ, ਉਹਨਾਂ ਨੂੰ ਮੇਰਾ ਤਾਂ ਪਤਾ ਹੀ ਹੈ ਮੈਂ ਕੌਣ ਹੈਗੀ ਆ।
ਬਾਰ ਕੌਂਸਲ ਮੈਂਬਰ ਲਈ ਖੜਾ ਹੋਣਾ।
ਪਤਾ ਕੀ ਗੱਲ ਹੈ ਜੀ, ਸਾਨੂੰ ਤੁਸੀਂ ਨੰਬਰ ਦੇ ਦੋਗੇ?
ਜੇ ਮੈਂ ਤੁਹਾਨੂੰ
ਅਸੀਂ ਇਸ ਟਾਈਮ ਹੈਗੇ ਬਾਹਰ, ਬਹੁਤ ਦੂਰ ਆ ਇੱਥੋਂ ਲੁਧਿਆਣੇ ਤੋਂ ਕਾਫੀ ਜ਼ਿਆਦਾ, ਦੋ ਤਿੰਨ ਸੌ ਕਿਲੋਮੀਟਰ ਦੂਰ ਆ ਜੀ।
ਵੋਟ ਪਾ ਦਿਓ ਜੀ, ਫਸਟ ਪ੍ਰੈਫਰੈਂਸ ਦੀ ਰਿਕੁਐਸਟ ਹੈ, ਇਹਦੇ ਟੌਪ ਫਾਈਲ 'ਚ ਰੱਖ ਲਿਓ
ਅਸੀਂ ਵੀ ਕਿਸੇ ਕਵਰੇਜ 'ਤੇ ਆਏ ਹੋਏ ਹਾਂ। ਅਸੀਂ ਜੇ ਫੋਨ ਕਰਾਂਗੇ, ਫੋਨ 'ਤੇ ਕਿਹੜਾ ਸਾਨੂੰ ਸਹੀ ਦੱਸੂਗਾ ਜੀ। ਅਸੀਂ ਤਾਂ ਕਹਿੰਦੇ ਤੁਸੀਂ ਕਿਸੇ ਰਾਹੀਂ ਜੇ ਇੰਨੀ ਕੁ ਕਰਾ ਸਕਦੇ ਹੋ, ਬੇਟੀ ਦਾ ਸਵਾਲ ਹੈ ਜੀ, ਕੋਈ ਐਡੀ ਗੱਲ ਨਹੀਂ, ਇੱਕ ਦਿਨ ਛੁੱਟੀ ਵੀ ਕਰ ਲੈਣਗੇ। ਚਲੋ ਬਾਕੀ ਕਰਦੇ ਹਾਂ ਜੀ ਤੁਹਾਨੂੰ ਫਿਰ, ਹੈ ਨਾ। ਤੁਸੀਂ ਆਹ ਜਿਹੜੀ ਗੱਲ ਕਹੀ ਆ, ਤੁਸੀਂ ਆਹ ਕਰੋ, ਪਹਿਲਾਂ ਇੱਕ ਵੀਡੀਓ ਬਣਾ ਕੇ ਭੇਜ ਦਿਓ ਅਤੇ ਡਿਟੇਲ ਭੇਜ ਦਿਓ, ਪਹਿਲਾਂ ਪਤਾ ਤਾਂ ਕਰਾਈਏ। ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ। ਤੁਹਾਨੂੰ ਕੱਲ੍ਹ ਜੀ ਕੁਛ ਜਾਣਕਾਰੀ ਮੰਗੀ ਸੀ, ਤੁਹਾਨੂੰ ਆਧਾਰ ਕਾਰਡ ਦੀ ਕਾਪੀ ਕਿਹਾ ਸੀ। ਅਸੀਂ ਸਾਰੇ ਕੰਮ ਛੱਡ ਕੇ ਤੁਹਾਡੇ 'ਚ ਲੱਗੇ ਹੋਏ ਹਾਂ, ਤੁਸੀਂ ਆਪ ਸੀਰੀਅਸ ਹੀ ਨਹੀਂ ਹੈਗੇ ਲੱਗਦਾ।
ਨਹੀਂ ਨਹੀਂ, ਮੈਂ ਸੀਰੀਅਸ ਹਾਂ, ਮੈਂ ਤੁਹਾਨੂੰ ਕੱਲ ਫੋਨ ਕੀਤਾ ਸੀਗਾ ਦੁਬਾਰਾ।
ਦੁਬਾਰੇ ਕੋਈ ਕਾਲ ਨਹੀਂ ਹੈ ਜੀ ਮੇਰੇ ਕੋਲ ਤੁਹਾਡੀ।
ਨਹੀਂ, ਮੈਂ ਤੁਹਾਨੂੰ ਫੋਨ ਕੀਤਾ।
ਸਰ। ਨਮਸਕਾਰ
ਮੈਡਮ, ਮੇਰੇ ਕੋਲ ਲਿਸਟ 'ਚ ਤੁਹਾਡੀ ਆ ਜਾਣੀ ਸੀ ਜੇ ਕਾਲ ਆਈ ਹੁੰਦੀ ਕੱਲ੍ਹ ਤੁਹਾਡੀ। ਮੈਂ ਸਮਕਾ ਟਰਾਈ ਕੀਤਾ ਅੱਜ, ਤੁਸੀਂ ਚੱਕਿਆ ਨਹੀਂ ਹੈਗਾ।
ਬਾਰ ਕੌਂਸਲ ਇਲੈਕਸ਼ਨ ਵਾਸਤੇ ਕਿੱਥੋਂ ਬੋਲਦੇ ਸਰ?
ਮੈਂ ਨਾ ਸਗੋਂ ਮੇਰੇ ਕੋਲ ਵੀਡੀਓ ਬਣਦੀ ਨਹੀਂ ਪਈ ਸੀ, ਮੈਂ ਕਿਹਾ ਚੱਲ, ਮੈਂ ਕਿਹਾ ਇਹਨਾਂ ਨੂੰ ਕਹਿੰਦੀ ਆ ਕਿ ਮੀਡੀਆ ਦੇ ਰਾਹੀਂ ਵੀਡੀਓ ਬਣਵਾਉਂਦੇ ਆ, ਤੇ ਮੈਂ
ਜ਼ਰੂਰ ਪਾਇਓ ਸਰ, ਮੈਂ ਆਉਣਾ ਵੀ ਹੈ ਜੀ ਕੰਟੈਸਟ ਲਈ।
ਹਾਂਜੀ,
ਆਧਾਰ ਕਾਰਡ ਦੀ ਕਾਪੀ ਤੇ ਬੇਟੇ ਦੀ ਫੋਟੋ ਵਗੈਰਾ ਮੈਂ ਸਾਰਾ ਕੁਝ ਭੇਜ ਦੇਣੀ ਆ। ਮੈਂ ਕੱਲ ਤੁਹਾਨੂੰ ਆਪ ਫੋਨ ਕੀਤਾ WhatsApp ਦੇ ਉੱਤੇ।
ਭੇਜੋ ਭੇਜੋ ਜਲਦੀ, ਅਸੀਂ ਤਾਂ ਨਹੀਂ ਦੂਜੇ ਲੋਟ ਬਣਾਉਣ ਲੱਗੇ ਸੀ ਵੀ ਭਾਈ ਲੋਕ ਕੰਸਰਨ ਕਰ ਲੈਂਦੇ ਨੇ, ਬਾਅਦ 'ਚ ਦੱਸਦੇ ਨਹੀਂ ਹੈਗੇ।
ਬਰਨਾਲਾ, ਬਠਿੰਡਾ, ਸੁਨਾਮ, ਬਠਿੰਡਾ ਬਾਅਦ ਚੋਂ ਬਰਨਾਲਾ, ਸੰਗਰੂਰ ਤੇ ਸੁਨਾਮਗੜ੍ਹ ਦੀ ਹੈ ਇੱਕ ਦਿਨ, ਫੇਰ ਬਠਿੰਡਾ ਦੇ ਨਾਲ ਅਗਲਾ ਕੋਈ ਨਹੀਂ ਸ਼ਹਿਰ
ਨਹੀਂ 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 ਨਹੀਂ, ਮੈਂ ਤੁਹਾਨੂੰ, ਤੁਸੀਂ ਦੂਜੇ ਦੂਜੀ ਸਾਈਡ ਤੇ ਗੱਲ ਪਹੁੰਚ ਗਈ ਨਾ ਤੁਹਾਡੀ, ਬਟ ਮੈਂ ਮੇਰੇ ਮਨ ਦੇ ਵਿੱਚ ਤਾਂ ਇਹ ਚੀਜ਼ ਸੀਗੀ ਕਿ ਚਲੋ ਮੈਂ
ਹਾਂ ਹਾਂ, ਅਸੀਂ ਪਤਾ ਕੀ ਗੱਲ ਹੈ ਜੀ, ਅਸੀਂ ਇਸ ਟਾਈਮ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਇਸ ਟਾਈਮ ਅਸੀਂ ਇੰਨੇ ਬਿਜੀ ਹਾਂ ਵੀ ਇਸ ਟਾਈਮ ਪਾਣੀ ਪੀਣ ਦਾ ਵੀ ਟਾਈਮ ਨਹੀਂ, ਕਿਉਂਕਿ ਵਕੀਲ ਸਾਹਿਬ ਐਡਵੋਕੇਟ ਸੁਨੀਲ ਮੱਲਨ ਜੀ ਨੇ, ਡਾਕਟਰ ਸੁਨੀਲ ਮੱਲਨ, ਉਹ ਬਾਰ ਕੌਂਸਲ ਦਾ ਇਲੈਕਸ਼ਨ ਲੜ ਰਹੇ ਨੇ ਜੀ।
ਲੰਚ ਨਹੀਂ ਕੀਤਾ ਹਲੇ ਆਪਾਂ,
ਅਸੀਂ ਉਹਦੀ ਕੰਪੇਨਿੰਗ ਆ ਵਿੱਚ, ਅਸੀਂ ਸੁੱਖਣਾ ਵਾਲਾ ਉਹ ਮੁੰਡੇ ਦਾ ਕਤਲ ਹੋਇਆ ਸੀ ਗੁਰਵਿੰਦਰ ਦਾ ਉਹ, ਪਰ ਜਦੋਂ ਤੁਸੀਂ ਨਾਮ ਲਿੱਤਾ ਵੀ ਬੇਟੀ ਮਿਸਿੰਗ ਆ, ਉਹ ਅਸੀਂ ਸਾਰੇ ਕੰਮ ਸਾਡੇ ਦਿਮਾਗ 'ਚੋਂ ਨਿਕਲ ਗਏ ਸੀਗੇ, ਪਹਿਲਾਂ ਇਹ ਜ਼ਰੂਰੀ ਆ। ਪਰ ਤੁਸੀਂ ਮੁੜ ਕੇ ਕੋਈ ਇੱਕ ਵਾਰ ਨਹੀਂ ਫੋਨ ਮਿਲਿਆ ਸੀ, ਦੂਜੀ ਵਾਰ ਲਾ ਲੈਣਾ ਸੀ, ਵੋਇਸ ਨੋਟ ਛੱਡ ਦਿੰਦੇ, ਜਾਂ ਜੋ ਤੁਹਾਨੂੰ ਦੱਸ ਤਾਂ ਦਿੱਤਾ ਸੀਗਾ ਵੀ ਆਧਾਰ ਕਾਰਡ ਦੀ ਕਾਪੀ ਦੇ ਦਿਓ ਅਤੇ ਇੱਕ ਉਹ ਮੁੰਡਿਆਂ ਬਾਰੇ ਪਤਾ ਕਰ ਲਓ ਵੀ
ਹਾਂ, ਨਹੀਂ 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 ਨਹੀਂ,
ਤੇ ਜਿਹੜੀ ਰਿਪੋਰਟ ਹੈ ਉਹ ਦੇ ਦਿਓ, ਨਾਮ ਲਿਖਾ ਦਿਓ ਸਾਰਿਆਂ ਦੇ।
ਘਰੇ ਨੇ ਕਿ ਨਹੀਂ। ਹਾਂ
ਚਲੋ ਮੈਂ ਤੁਹਾਨੂੰ ਏਦਾਂ ਕਰਦੀ ਹਾਂ, ਮੈਂ ਘਰੇ ਜਾ ਕੇ ਨਾ, ਬਾਹਰ ਆਈ ਹੋਈ ਹਾਂ, ਮੈਂ ਘਰੇ ਜਾ ਕੇ ਤੁਹਾਨੂੰ ਆਧਾਰ ਕਾਰਡ ਦੀ ਕਾਪੀ ਦੇ ਦਿੰਦੀ ਹਾਂ, ਨਾਲ ਮੁੰਡਿਆਂ ਦੇ ਨੰਬਰ ਦੇ ਦਿੰਦੀ ਹਾਂ, ਕਿਉਂਕਿ ਮੈਂ
ਹਾਂਜੀ, ਤੇ ਨਾ ਨਾਮ ਵਗੈਰਾ ਦੱਸ ਦਿਓ, ਆਪਾਂ news ਵੀ ਪਾਉਂਦੇ ਹਾਂ, ਕਿਸੇ ਨੂੰ ਪਤਾ ਲੱਗੇ, ਕਿਸੇ ਨੇ ਦੇਖਿਆ ਹੋਵੇ, ਕਿਉਂਕਿ ਸੰਗਤ ਚਲੋ ਦੇਖਦੀ ਆ, ਕੋਈ ਆਪਾਂ ਨੂੰ ਡਾਇਰੈਕਟ ਇਨਫੋਰਮੇਸ਼ਨ ਦੇਵੇ ਬੇਟੀ ਬਾਰੇ, ਹੈ ਨਾ।
ਠੀਕ ਹੈ, ਠੀਕ ਹੈ।
ਭੇਜਿਓ ਜੀ, ਅਸੀਂ ਇਹ ਮਾਮਲੇ ਤੇ ਆ ਵਕੀਲ ਸਾਹਿਬ ਨਾਲ ਗੱਲ ਕਰਿਓ ਇੱਕ ਮਿੰਟ ਜੀ।
ਨਹੀਂ ਆ।
ਮੈਮ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ ਇਸ ਤਰ੍ਹਾਂ ਹੈ ਕਿ ਮੇਰੀ ਗੱਲ ਸੁਣੋ ਪਹਿਲਾਂ।
ਮੈਂ ਨਾ ਐਕਚੁਅਲੀ
ਤੁਹਾਡਾ ਆਧਾਰ ਕਾਰਡ, ਤੁਹਾਡੇ ਹਸਬੈਂਡ ਦਾ ਆਧਾਰ ਕਾਰਡ, ਤੁਹਾਡੀ ਬੇਟੀ ਦਾ ਆਧਾਰ ਕਾਰਡ, ਠੀਕ ਹੈ ਜੀ।
ਹਾਂਜੀ।
ਬੇਟੀ ਦੀ ਬੇਟੀ ਦੀ ਫੋਟੋ ਫੁੱਲ ਸਾਈਜ਼ ਖੜੇ ਦੀ ਤੇ ਇੱਕ ਅੱਧੀ ਪਾਸਪੋਰਟ ਸਾਈਜ਼ ਫੋਟੋ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਬੇਟੀ ਦੇ ਕੋਈ ਨਿਸ਼ਾਨ ਚਿੰਨ੍ਹ ਹੈ ਤਾਂ ਨਿਸ਼ਾਨ ਚਿੰਨ੍ਹ ਦੱਸਣਾ ਤੁਸੀਂ ਸਾਨੂੰ।
ਠੀਕ ਹੈ ਜੀ।
ਕਿਹੜੀ ਜਿਹੜੀ ਤਰੀਕ ਤੋਂ ਲਾਪਤਾ ਹੈ ਉਹਦੀ ਕੋਈ ਡੀ ਡੀ ਆਰ ਹੈ ਤੇ ਉਹ ਦੱਸਣਾ। ਤੁਹਾਨੂੰ ਜਿਹੜੇ ਜਿਹੜੇ ਬੰਦੇ ਦੇ ਸ਼ੱਕ ਹੈ ਉਹਦਾ ਪੂਰਾ ਨਾਮ ਲਿਖ ਕੇ ਦੇਣਾ ਜੀ, ਨਾਲ ਉਹਦੇ ਪਿੰਡ ਦਾ ਜਾਂ ਘਰ ਦਾ ਐਡਰੈਸ ਲਿਖ ਕੇ ਦੇਣਾ, ਠੀਕ ਹੈ ਜੀ।
ਠੀਕ ਹੈ।
ਜਿਹੜੀ ਤੁਸੀਂ ਪੁਲਿਸ ਨੂੰ ਅੱਜ ਤੱਕ ਰਿਪੋਰਟ ਕਰਾਈ ਹੈ, ਕਦੀ ਜਿਹੜਾ ਤੇਲ ਪਵਾਉਣ ਦੀਆਂ ਗੱਲਾਂ ਸੀ ਉਹਦੇ ਬਾਰੇ ਕੋਈ ਤੁਹਾਡੇ ਕੋਲ ਹੈਗਾ ਪ੍ਰੂਫ, ਉਹ ਭੇਜ ਦਿਓ।
ਠੀਕ ਹੈ। ਠੀਕ ਹੈ ਜੀ।
ਜਦੋਂ ਤੁਸੀਂ ਇਹ ਸਾਰਾ ਕੁਝ ਭੇਜ ਦਿਓਗੇ, ਜਦੋਂ ਸਾਰਾ ਕੁਝ ਭੇਜ ਦਿਓਗੇ, ਭੇਜਣ ਤੋਂ ਬਾਅਦ ਸਾਨੂੰ ਫੋਨ ਕਰਿਓ, ਅਸੀਂ ਤੁਹਾਡੀ ਖਬਰ ਵੀ ਚਲਾਵਾਂਗੇ।
ਹਾਂਜੀ ਹੈਗਾ।
ਜੋ ਤੁਹਾਡੇ ਲਈ ਹੱਕ ਰਸੀ ਬਣਦੀ ਹੈ, ਕੋਰਟ ਚੋਂ ਕਰਾਉਣੀ ਜਾਂ ਇੱਥੋਂ ਕਰਾਉਣੀ, ਉਹਦੇ ਬਾਰੇ ਤੁਹਾਨੂੰ ਗਾਈਡ ਕਰਾਂਗੇ। ਜੇ ਕਰਾਉਣੀ ਹੋਏਗੀ ਕੋਰਟ ਦਾ ਕੋਈ ਪ੍ਰੋਸੀਜਰ ਹੋਏਗਾ, ਤੁਹਾਨੂੰ ਕੋਈ ਚੰਗੇ ਵਕੀਲ ਸਾਹਿਬ ਦੱਸ ਦਾਂਗੇ, ਤੁਹਾਡਾ ਲਿਹਾਜ਼ ਕਰਕੇ ਤੁਹਾਡਾ ਕੰਮ ਵੀ ਕਰ ਦੇਣਗੇ, ਠੀਕ ਹੈ।
ਠੀਕ ਹੈ। ਮੈਂ ਤਾਂ ਤੁਹਾਨੂੰ ਪਤਾ ਕੀ ਕਹਿੰਦੀ ਹਾਂ, ਦੇਖੋ ਵੀਰੇ, ਮੈਂ ਜਦੋਂ ਪਿਛਲੀ ਵਾਰ ਪਵਾਈ ਸੀ ਨਾ, ਫਿਰ ਦੋ ਤਿੰਨ ਦਿਨਾਂ 'ਚ ਪਤਾ ਚੱਲ ਗਿਆ ਸੀਗਾ। ਮੈਂ ਕਹਿੰਦੀ ਹਾਂ ਸਿਰਫ ਤੁਸੀਂ ਮੀਡੀਆ 'ਚ ਪਾ ਦਿਓ, ਇਹੀ ਬਹੁਤ ਹੋਣਾ, ਬਹੁਤ ਹੋਣਾ।
ਚਲੋ ਕੋਈ ਗੱਲ ਨਹੀਂ ਭੈਣ ਜੀ, ਜੋ ਵੀ ਲੋੜ ਪੈਂਦੀ ਹੈ ਅਸੀਂ ਤੁਹਾਡੇ ਨਾਲ ਤਿਆਰ ਹਾਂ। ਤੁਹਾਡੀ ਸਹਿਮਤੀ ਨਾਲ ਜੋ ਤੁਹਾਨੂੰ ਠੀਕ ਲੱਗੇਗਾ ਉਹ ਕਰਾਂਗੇ, ਜੋ ਤੁਹਾਡੀ ਸਹਿਮਤੀ ਨਹੀਂ ਹੋਏਗੀ ਅਸੀਂ ਨਹੀਂ ਕਰਾਂਗੇ, ਠੀਕ ਹੈ। ਸੋ ਇਸ ਕਰਕੇ ਤੁਹਾਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਪਹਿਲਾਂ ਜਦ ਤੱਕ ਸਾਨੂੰ ਪੱਕਿਆ ਨਹੀਂ ਕਰਦੇ ਤੁਸੀਂ, ਠੀਕ, ਤਦ ਤੱਕ ਅਸੀਂ ਗੱਲ ਪੱਕੀ ਨਹੀਂ ਮੰਨਦੇ, ਕਿਉਂਕਿ ਇਹ ਜ਼ਿੰਮੇਵਾਰੀ ਦਾ ਕੰਮ ਹੈ ਸਰ, ਬੇਟੀ ਦਾ ਮਾਮਲਾ ਹੈ।
ਠੀਕ ਹੈ ਜੀ, ਠੀਕ। ਠੀਕ ਹੈ ਜੀ।
ਕੱਲ੍ਹ ਨੂੰ ਬੇਟੀ ਆ ਜਾਵੇ, ਤੁਸੀਂ ਘਰ ਪਹੁੰਚ ਜੇ, ਤੁਸੀਂ ਸਾਨੂੰ ਕਹੋ ਜੀ ਤੁਸੀਂ ਤਾਂ ਗਲਤ ਖਬਰ ਛਾਪਤੀ, ਸਾਨੂੰ ਜਵਾਬ ਦੇਣਾ ਔਖਾ ਨਾ ਜੀ।
ਹਾਂਜੀ।
ਸੋ ਅਸੀਂ ਆਪਣੇ ਆਪ ਨੂੰ ਪੱਕਿਆਂ ਕਰਨਾ ਹੈ।
ਠੀਕ ਹੈ।
ਸੋ ਤੁਹਾਨੂੰ ਰਿਕੁਐਸਟ ਹੈ, ਮੈਂ ਆਮ ਜਨਤਾ ਨੂੰ ਵੀ ਇਹੋ ਰਿਕੁਐਸਟ ਕਰਦਾ ਕਿ ਜਾਂ ਗੱਲ ਕਰਿਆ ਕਰੋ ਤੇ ਉਹਨੂੰ ਕੰਪਲੀਟ ਕਰਿਆ ਕਰੋ। ਫਿਰ ਤੁਸੀਂ ਗੱਲ ਕਰ ਲੈਂਦੇ ਹੋ, ਫਿਰ ਦੇਖੋ ਨਾ ਚੌਵੀ ਘੰਟੇ ਹੋ ਗਏ ਤੁਹਾਨੂੰ ਕੋਈ ਜਵਾਬ ਹੀ ਨਹੀਂ ਤੁਹਾਡੇ ਵੱਲੋਂ। ਤੁਸੀਂ ਕਿੰਨੇ ਸੀਰੀਅਸ ਹੋ ਆਪਣੀ ਬੇਟੀ ਨੂੰ ਲੈ ਕੇ, ਇੱਥੋਂ ਤੁਹਾਨੂੰ ਫੀਲ ਹੁੰਦਾ, ਠੀਕ ਹੈ ਜੀ।
ਨਹੀਂ ਨਹੀਂ, ਮੈਂ ਤਾਂ ਬਹੁਤ ਸੀਰੀਅਸ ਹਾਂ ਭਾਈ, ਮੈਂ ਇੰਨੀ ਦੇਰ ਦੀ ਕੁੜੀਆਂ ਕੋਲ।
ਕੋਈ ਸੀਰੀਅਸ ਨਹੀਂ ਹੋ, ਨਹੀਂ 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 ਮੈਡਮ, ਤੁਸੀਂ ਬਿਲਕੁਲ ਵੀ ਸੀਰੀਅਸ ਨਹੀਂ ਹੋ। ਜਿਹਦੀ ਬੇਟੀ ਘਰੋਂ ਗਈ ਹੋਵੇ ਨਾ ਜੀ, ਉਹ ਚਾਰ ਸਤੰਬਰ ਤੋਂ ਲੈ ਕੇ ਅੱਜ ਤੱਕ ਸ਼ਾਂਤ ਬੈਠਾ ਹੈ। ਤੇ ਸਾਡੇ ਨਾਲ ਵੀ ਗੱਲ ਜੇ ਤੁਸੀਂ ਕੀਤੀ ਹੈ, ਚੌਵੀ ਘੰਟੇ ਬਾਅਦ ਤੁਸੀਂ ਸਾਨੂੰ ਸਾਡੇ ਫੋਨ ਲਾਉਣ ਤੋਂ ਬਾਅਦ ਤੁਸੀਂ ਫੋਨ ਕਰ ਰਹੇ ਹੋ, ਫਿਰ ਮੈਨੂੰ ਲੱਗੇਗਾ। ਸੋ ਜੇ ਕੰਮ ਕਰਾਉਣਾ ਹੈ, ਐਕਟਿਵ ਹੋਵੋ, ਸਹੀ ਸੂਚਨਾ ਦਿਓ ਤੇ ਕੰਮ ਕਰਾ ਲਓ, ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਆ ਕਰੋ ਗੱਲ।
ਭੇ ਤੁਸੀਂ ਭੇਜਿਓ ਜੀ ਇਹ ਜਲਦੀ ਅਸੀਂ ਕਰਾਈਏ। ਇੱਕ ਤਾਂ ਪਹਿਲਾਂ ਬੇਟੀ ਦਾ ਜ਼ਰੂਰ ਭੇਜੋ, ਪਤਾ ਕਰਾ ਲੈਣ ਹਾਈ ਕੋਰਟ ਚੋਂ ਵੀ ਮੈਰਿਜ ਵਗੈਰਾ ਜਾਂ ਨਹੀਂ, ਤੇ ਉਹ ਮੁੰਡਿਆਂ ਦਾ ਜਿਹਤੇ ਸ਼ੱਕ ਆ, ਤੇ ਇੱਕ ਜਿਹੜੀ ਰਿਪੋਰਟ ਲਿਖਾਈ ਆ ਉਹਦੀ ਕਾਪੀ ਭੇਜ ਦਿਓ ਜਲਦੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਮੈਂ ਭੇਜ।
ਤੇ ਅਸੀਂ news ਵੀ ਚਲਾ ਦਿੰਦੇ ਹਾਂ, ਕੋਈ ਨਹੀਂ ਫਿਰ ਅੱਜ ਜਦੋਂ ਤੁਸੀਂ ਭੇਜਦੇ ਹੋ ਹਨਾ। ਉਹ news 'ਚ ਨਹੀਂ ਮਤਲਬ ਕੁਛ ਦਿਖਾਉਣਾ, ਉਹ ਸਿਰਫ ਸਾਡੇ ਕੋਲ ਰਿਕਾਰਡ ਲਈ ਹੁੰਦਾ ਹੁੰਦਾ ਵੀ ਕੱਲ੍ਹ ਨੂੰ ਸਾਨੂੰ ਕੋਈ ਕਿਤੇ ਮੰਗ ਹੁੰਦੀ ਆ ਉਹ ਚੀਜ਼ਾਂ ਦੀ।
ਠੀਕ ਹੈ।
ਜੇ ਬੇਟੀ ਦੀ ਫੋਟੋ ਕੰਸੈਂਟ ਦੇਣਗੇ ਤੇ ਲਾ ਦਾਂਗੇ।
ਜੇ ਤੁਸੀਂ ਬੇਟੀ ਦੀ ਫੋਟੋ ਦੇਣੀ ਆ, ਮਤਲਬ ਵੀ ਲੋਕ ਜੇ ਕੋਈ ਦੇਖੇ ਦੱਸ ਦੇਵੇ ਤਾਂ ਉਹ ਲਗਾ ਦਾਂਗੇ ਜ਼ਰੂਰ।
ਠੀਕ ਹੈ ਜੀ, ਮੈਂ ਤੁਹਾਨੂੰ ਸੈਂਡ ਕਰ ਦਿੰਦੀ ਹਾਂ ਸਾਰਾ।
ਆ ਫੋਟੋ ਲਗਾ ਦਈਏ ਬੇਟੀ ਦੀ ਵੀ ਪਤਾ ਲੱਗੇ, ਕੋਈ ਦੇਖੇ ਤਾਂ ਇਨਫੋਰਮੇਸ਼ਨ ਦੇ ਦੇਵੇ।
ਹਾਂਜੀ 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 ਹਾਂਜੀ।
ਠੀਕ ਆ, ਕਿਉਂਕਿ ਉਹ ਸਾਡੀ ਪਰਮਿਸ਼ਨ ਲੈਣੀ ਜ਼ਰੂਰੀ ਆ ਨਾ, ਬੇਟੀ ਤੁਹਾਡੀ ਆ, ਅਜੇ ਨਾਬਾਲਗ ਆ।
ਨਹੀਂ ਨਹੀਂ ਜੀ, ਦੇਖੋ ਮੇਰੀ ਗੱਲ ਸੁਣੋ, ਬੇਟੀ ਮੇਰੀ ਨਹੀਂ ਹੈਗੀ, ਬੇਟੀ ਤੁਹਾਡੀ ਵੀ ਹੈਗੀ ਹੈ।
ਅ- ਅਸੀਂ ਤਾਂ ਹੀ ਕਰ ਰਹੇ ਹਾਂ ਜੀ, ਅਸੀਂ ਬੇਟੀ ਸਮਝ ਕੇ, ਕਿਉਂਕਿ ਜਿੰਨੀਆਂ ਵੀ ਅ, ਆਪਣੇ ਧੀਆਂ ਭੈਣਾਂ ਨੇ ਅਸੀਂ ਸਾਰੀਆਂ ਸਾਂਝੀਆਂ ਸਮਝਦੇ, ਉਹਨਾਂ ਲਈ ਉਹ ਅਸੀਂ ਤੁਰਦੇ ਹਾਂ। ਜਿਹੜਾ ਵੀ ਅਸੀਂ ਕੋਈ ਸਕੈਂਡਲ ਫੜਦੇ ਹਾਂ, ਕੋਈ ਹੋਰ ਕਾਰਵਾਈ ਕਰਦੇ ਹਾਂ, ਸਾਡੀ ਫਸਟ ਇਹੀ ਹੁੰਦੀ ਆ ਵੀ ਕਿਸੇ ਦੀ ਬੇਟੀ ਨਾਲ ਜਾਂ ਬੇਟੇ ਨਾਲ ਜਾਂ ਕਿਸੇ ਦੇ ਨਾਲ ਵੀ ਬਜ਼ੁਰਗ ਨਾਲ ਕੋਈ ਗਲਤ ਨਾ ਹੋਵੇ।
ਹਾਂਜੀ।
ਜਿੱਥੋਂ ਤੱਕ ਸਾਡੀ ਬਾਂਹ ਪੈਂਦੀ ਹੈ ਜੀ, ਅਸੀਂ ਮਦਦ ਵੀ ਕਰਦੇ ਹਾਂ। ਪਰ ਤੁਸੀਂ ਪਲੀਜ਼ ਆਹ ਮਦਦ ਕਰੋ ਵੀ ਫੋਟੋ ਤੇ ਆਹ ਜਲਦੀ ਭੇਜੋ, ਅਸੀਂ news ਚਲਾ ਦਿੰਦੇ ਹਾਂ ਫਿਰ।
ਚਲੋ ਮੈਂ ਫੋਟੋ ਤੇ ਸਾਰਾ ਕੁਛ ਭੇਜ ਦਿੰਦੀ ਹਾਂ ਤੇ ਆਧਾਰ ਕਾਰਡ ਮੈਂ ਹੁਣੇ ਘਰ ਜਾ ਕੇ ਭੇਜਦੀ ਹਾਂ ਤੁਹਾਨੂੰ, ਠੀਕ ਹੈ ਨਾ?
ਹਾਂ, ਠੀਕ ਠੀਕ ਹੈ ਜੀ।
ਇਹ ਦੋਨੋਂ ਚੀਜ਼ਾਂ ਮੈਂ ਭੇਜ ਦਿੰਦੀ ਹਾਂ, ਠੀਕ ਹੈ ਨਾ? ਬੇਟੀ ਬਾਰੇ ਸਾਰਾ ਕੁਛ।
ਓ ਓਕੇ, ਅਸੀਂ ਸ਼ਾਮ ਤੱਕ ਵੇਟ ਕਰਾਂਗੇ, ਨਹੀਂ ਫਿਰ ਕਿਤੇ ਸਾਨੂੰ ਬਿਨਾਂ ਉਹ ਤੋਂ ਦੂਏ ਲੋਟ ਨਾ ਚਲਾਉਣੀ ਪੈ ਜਾਵੇ ਜੀ।
ਨਹੀਂ ਨਹੀਂ, ਮੈਂ ਹੁਣੇ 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 ਕਰਦੀ ਹਾਂ, ਇੱਕ ਮਿੰਟ ਤੋਂ ਪਹਿਲਾਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਠੀਕ ਹੈ, ਓਕੇ।
ਓਕੇ।
ਸਤੰਬਰ ਦੋ ਹਜ਼ਾਰ ਪੱਚੀ, ਸਾਢੇ ਬਾਰਾਂ ਵਜੇ ਦੁਪਹਿਰ ਦੀ ਗਾਇਬ ਹੈ, ਮਾਡਲ ਟਾਊਨ ਐਕਸਟੈਂਸ਼ਨ ਤੋਂ। ਨਾਮ ਜੰਨਤ ਹੈ, ਏਜ ਸਤਾਰਾਂ ਹੈ ਜੀ। ਛੇ ਜਾਂ ਪੰਜ ਸੱਤ ਦੀ ਹੈਗੀ ਹੈ। ਰੰਗ ਗੋਰਾ ਹੈ, ਵਾਲ ਛੋਟੇ ਨੇ ਗਰਦਨ ਤੱਕ, ਪੰਜ ਛੇ।
ਫੋਟੋ ਲਾ ਫੋਟੋ ਲਾਉਣ ਲੱਗਿਆ ਤੁਹਾਡੀ ਬੇਟੀ ਦੀ, ਜਿੱਥੇ ਤੁਸੀਂ ਉਹ ਰਿਕਾਰਡਿੰਗ ਭੇਜੀ ਆ, ਇਨਫੋਰਮੇਸ਼ਨ ਦੇ ਰਹੇ ਹੋ, ਉੱਥੇ ਫੋਟੋ ਲਗਾ ਦਾਂਗੇ।
ਚਲੋ ਇਹ ਵਾਲਾ ਅੱਛਾ,
ਲਗਾ ਦਈਏ?
ਲਗਾ ਦਿਓ ਜੀ, ਲਗਾ ਦਿਓ। ਮੈਂ ਆਪਣਾ ਨੰਬਰ ਵੀ ਦੇ ਦਿੰਦੀ ਹਾਂ।
ਹਾਂ, ਨੰਬਰ ਵੀ ਸੱਚ ਦੇ ਦਿਓ ਵੀ ਜਿੱਥੇ ਜੇ ਕੋਈ ਦੇਖੇ ਤਾਂ।
ਆਪਣਾ ਨੰਬਰ ਤੇ ਹਸਬੈਂਡ ਦਾ ਨੰਬਰ।
ਆਹੀ ਨੰਬਰ ਲਗਾ ਦਈਏ, ਨਹੀਂ ਜਿਹੜਾ ਕਿ ਹੋਰ ਕੋਈ ਆ?
ਆਹੋ, ਇਹੀ ਵਾਲਾ ਲਗਾ ਦਿਓ, ਇਹੀ ਨੰਬਰ ਹੈ ਬਸ, ਮੇਰੇ ਕੋਲ ਇੱਕੋ ਹੀ ਨੰਬਰ ਹੈ।
ਠੀਕ ਹੈ ਜੀ, ਠੀਕ। ਕੋਈ ਹਸਬੈਂਡ ਦਾ ਨੰਬਰ ਦੇਣਾ, ਉਹ ਲਿਖ ਕੇ ਭੇਜ ਦਿਓ ਫਿਰ ਦੋਹੇ ਨੰਬਰ।
ਠੀਕ ਹੈ ਜੀ। ਤੇ ਹਸਬੈਂਡ ਹਸਬੈਂਡ ਦਾ ਵੀ ਮੈਂ ਲਿਖ ਕੇ ਭੇਜ ਦਿੰਦੀ ਹਾਂ ਤੇ ਮਦਰ ਦਾ ਵੀ ਭੇਜ ਦਿੰਦੀ ਹਾਂ, ਤਿੰਨ ਨੰਬਰ।
ਹਾਂ, ਦੋ ਦੋਹੇ ਤੇ ਜਿਹੜੇ ਲਾਉਣੇ ਨੇ ਸਾਰੇ ਲਿਖ ਕੇ ਭੇਜ ਦਿਓ, ਅਸੀਂ ਕਾਪੀ ਪੇਸਟ ਕਰ ਦਾਂਗੇ ਬਸ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਠੀਕ ਹੈ ਜੀ, ਤਦ ਤੁਸੀਂ ਲਗਾਉਂਦੇ ਹੋ, ਮੈਂ ਤੁਹਾਨੂੰ ਹੁਣੇ ਜਾ ਕੇ ਆਧਾਰ ਕਾਰਡ ਭੇਜ ਦਿੰਦੀ ਹਾਂ, ਠੀਕ ਹੈ?
ਠੀਕ ਠੀਕ। ਹਾਂਜੀ ਹਾਂਜੀ, thank you ਜੀ।
ਠੀਕ ਹੈ, ਓਕੇ, thank you ਜੀ, ਤੁਹਾਡਾ ਤੁਹਾਡਾ thank you.
Thank ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਸਾਡਾ ਤਾਂ ਫਰਜ਼ ਆ ਜੋ ਕਰ ਰਹੇ ਹਾਂ ਅਸੀਂ ਸਿਰਫ।
ਇਹਨਾਂ ਦਾ ਨਾਮ ਪੁੱਛ ਲਓ,
ਹੈ ਜੀ।
ਹਾਂਜੀ ਹਾਂਜੀ।
ਨਾਮ ਕੀ ਮੈਮ ਦਾ
ਅ, ਤੁਹਾਡਾ ਨਾਮ ਕੀ ਹੈ ਮੈਮ? ਵੈਸੇ ਦੱਸਿਆ ਸੀ ਗੱਲ ਮੇਰੇ ਹੁਣ ਦੁਬਾਰੇ ਧਿਆਨ।
ਮੇਰਾ ਨਾਮ, ਮੈਂ ਤੁਹਾਨੂੰ ਸਾਰਾ ਕੁਝ ਭੇਜ ਦਿੰਦੀ ਹਾਂ, ਹਸਬੈਂਡ ਨਾਮ ਭੇਜ ਦਿੰਦੀ ਹਾਂ, ਆਪਣਾ ਨਾਮ।
ਹਾਂਜੀ, ਨਹੀਂ, ਪੂਰਾ ਪੂਰਾ ਨਾਮ ਕੀ ਆ ਤੁਹਾਡਾ, ਇੱਕ ਵਾਰ ਇਹ 'ਚ ਵੀ ਬੋਲ ਦਿਓ।
ਮੇਰਾ ਨਾਮ ਹੈ ਪ੍ਰਿਯੰਕਾ ਜੇਠੀ, ਪ੍ਰਿਯੰਕਾ ਜੇਠੀ।
ਪ੍ਰਿ ਪ੍ਰਿਯੰਕਾ ਜੇਤਲੀ ਕੀ ਜੀ?
ਜੇਠੀ, ਜੇਠੀ, J E T H I, Jethi.
ਜੇ ਜੇ Jethi, ਠੀਕ ਹੈ, ਠੀਕ ਹੈ, ਪ੍ਰਿਯੰਕਾ ਜੇਠੀ।
ਤੇ ਹਸਬੈਂਡ ਦਾ ਨਾਮ?
ਹਾਂਜੀ ਹਾਂਜੀ।
ਹਸਬੈਂਡ ਦਾ ਜੀ?
ਅਨਿਲ ਜੇਠੀ।
ਅਰੁਣ ਜੇਠੀ, ਠੀਕ ਹੈ।
ਅ- ਅਨਿਲ।
ਅਨਿਲ।
ਰਹਿੰਦੇ ਕਿੱਥੇ, ਐਡਰੈਸ?
ਹੈਲੋ, ਅਨਿਲ ਜੇਠੀ ਜੀ।
ਜੇਠੀ। ਹਾਂਜੀ ਹਾਂਜੀ।
ਐਡਰੈਸ
ਤੇ ਕਿਹੜੀ ਜਗ੍ਹਾ ਰਹਿੰਦੇ ਹੋ, ਐਡਰੈਸ ਬੋਲ ਦਿਓ ਜੀ ਇੱਕ ਵਾਰ, ਇਹ ਰਿਕਾਰਡਿੰਗ ਚੱਲ ਰਹੀ ਹੈ ਵਿੱਚ ਫਿਰ।
ਅਸੀਂ ਰਹਿੰਦੇ ਹਾਂ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੀ ਬੈਕ ਸਾਈਡ ਤੇ।
ਮਾਡਲ ਟਾਊਨ, ਮਾਡਲ ਟਾਊਨ।
ਪੂਰਾ ਐਡਰੈਸ ਬੋਲੋ ਨਾ।
ਹਾਂਜੀ ਹਾਂਜੀ।
ਕਿੱਥੇ?
ਠੀਕ, ਕੋਈ
ਹਾਂਜੀ ਹਾਂਜੀ।
ਅੰਮ੍ਰਿਤਸਰ, ਜਲੰਧਰ, ਕਿਹੜਾ ਸ਼ਹਿਰ ਹੈ?
ਜਲੰਧਰ ਨਹੀਂ, ਲੁਧਿਆਣੇ ਜੀ।
ਹਸਬੈਂਡ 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 ਜੌਬ ਕਰਦੇ ਆ।
ਲੁਧਿਆਣੇ ਹੈ ਨਾ। ਕੀ ਜੋਬ ਕਰਦੇ ਨੇ? ਪ੍ਰਾਈਵੇਟ ਜੋਬ?
ਹਾਂਜੀ ਹਾਂਜੀ, ਲੁਧਿਆਣੇ।
ਠੀਕ ਹੈ, ਕੋਈ ਹਾਊਸ ਨੰਬਰ ਵਗੈਰਾ ਹੈਗਾ ਜੀ?
ਹਾਂਜੀ, ਤੇਤੀ ਬੀ ਐਕਸ ਹੈਗਾ। ਮੈਂ ਤਾਂ ਆਪਣੀ ਮੰਮੀ ਦੇ ਘਰੇ ਰਹਿੰਦੀ ਹਾਂ।
ਠੀਕ ਹੈ ਜੀ।
ਤੇ ਹਸਬੈਂਡ ਜੌਬ ਕਰਦੇ, ਮੈਂ ਬਾਹਰ ਕੇਲੇ ਦਾ ਲਗਾਉਂਦੀ ਹੁੰਦੀ ਹਾਂ ਟੇਬਲ।
ਓਕੇ ਓਕੇ, ਚੁਪਹਿਰਾ ਸਾਹਿਬ ਵਾਲੇ ਦਿਨ ਜੀ।
ਚੁਪਹਿਰਾ ਸਾਹਿਬ ਵੀ ਵੈਸੇ ਵੀ ਰੋਜ਼ ਰੋਜ਼ ਲਗਾਉਂਦੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਚਲੋ ਕੋਈ ਨਹੀਂ, ਅਸੀਂ news ਪਾਉਂਦੇ ਹਾਂ ਅਤੇ ਤੁਸੀਂ ਆਹ ਪਲੀਜ਼ ਭੇਜ ਦਿਓ ਜਿਹੜੇ ਬਾਕੀ ਰਹਿ ਗਏ ਹੈ ਨਾ।
ਹਸਬੈਂਡ ਦੀ ਸੈਲਰੀ ਕਰ ਦਿੰਦੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਭੇਜ ਦੇਣੀ ਹੈ। ਤਦ ਤੱਕ news ਪਾਉਂਦੇ ਹੋ, ਤੁਹਾਨੂੰ ਭੇਜ।
ਓਕੇ ਓਕੇ ਜੀ, ਓਕੇ।
ਠੀਕ ਹੈ, ਓਕੇ।
ਠੀਕ।